ਨਾਕਪੋਤੇ ਆਵੇ ਇੰਦਰ ਆਈ ਪੁੱਤ ਨੂੰ ਵੇਖੀਏ ਆਪਣੇ ਨੂੰ ਆਪਣੇ ਪੁੱਤ ਮੇਰੀ ਨਤੀਆਂ ਯਾਰ ਮੇਰੇ ਪੋਤੇ ਵੀ ਆਉਂਦੇ ਸਾਰੇ ਆਉਂਦੇ ਕਿੰਨਾ ਟਾਈਮ ਹੋ ਗਿਆ ਸੀ ਘਰੇ ਨੂੰ ਜੀ ਬਿਆਨ ਹੋ ਚੁੱਕੇ 2 ਮਹੀਨੇ ਹੋ ਗਏ ਲਗ ਰਿਹਾ ਇੰਦਰਾਂ ਦਰਾਂ ਫੋਟਵੇ ਇਹ ਨਾ ਹੀ ਤੁਹਾਡੇ ਪੋਤੇ ਆ ਕੀ ਗੱਲ ਹੋਈ ਜੀ ਲਿੰਡਰ ਸਿੰਘ ਮੈਨੂੰ ਪਤਾ ਨਾ ਆਇਆ ਹੈ ਤੇ ਕੀ ਗੱਲ ਹੋਈ ਜੀ ਪੋਤੇ ਕੋ ਹੋ ਗਿਆ ਐਕਸੀਡੈਂਟ ਆ ਗਿਆ ਹੋਇਆ ਔਰ ਪਤਾ ਨਹੀਂ ਚਲਦਾ ਹਨ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਅਈ ਸਰਕਾਰ ਕੋ ਕੀ ਮੰਗ ਕਰਦੇ ਆਂ ਯਾਨੀ ਸਾਡਾ ਪੋਤੇ ਆਵੇ ਇੱਧਰ ਆਈ ਪੋਤੇ ਨੂੰ ਬਿਠਾਗੇ ਆਪਣੇ ਨੂੰ ਆਪਣੇ ਪੋਤੇ ਨੂੰ ਮੇਰੀ ਜਤਨੀ ਆ ਵੀ ਹੋਰ ਮੇਰੇ ਪੁੱਤ ਵੀ ਆਉਣ ਸਾਰੇ ਆਉਣਗੇ ਕਿੰਨਾ ਟਾਈਮ ਹੋ ਗਿਆ ਸੀ ਕਰੇ ਨੂੰ ਜੀ ਗਿਆ ਨੂੰ ਤੇ ਹਜੇ 2 ਮਹੀਨੇ ਵੀ ਨਹੀਂ ਹੋਇਆ ਨarendra ਦਾ ਇਹ ਜੋ ਸਭ ਨਹੀਂ ਲੱਗ ਰਿਹਾ 2 ਮਹੀਨੇ ਹੋਏ ਆ ਅੰਦਰ 2 ਮਹੀਨੇ ਹੋਏ ਮੈਂ ਪੁੱਤ ਨੂੰ ਜਾਇਆ ਨਹੀਂ ਅੱਜ ਕੀ ਨਾਮ ਆ ਕੀ ਗੱਲ ਹੋਈ ਜੀ ਇਹ ਬਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਸੀ 8 ਸਾਲੀ ਪਹਿਲਾਂ ਆਇਆ ਹੈ ਦੋ ਛੋਟੀਆਂ ਛੋਟੀਆਂ ਗੱਡੀਆਂ ਹਿਆਂ ਦੀਆਂ ਕਿਹੜੇ ਦੇਸ਼ ਗਿਆ ਹੈ ਆਸਟ੍ਰੇਲੀਆ ਹੀ ਠੀਕ ਹੈ ਤੇ ਡਰਾਈਵਰੀ ਕਰਦਾ ਸੀ ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿੱਤਰਾ ਗਾ ਰੋਜ਼ ਜਾਂਦਾ ਉੱਥੋਂ ਸਿਡਨੀ ਗਿਆ ਹੈ ਉੱਥੇ ਇਹਨਾਂ ਕੋਈ ਪਾਣਾ ਵਰਤ ਗਿਆ ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਹੇ ਤੀਏ ਤਰ ਪਾਣਾ ਵਰਤਿਆ ਤੇ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਹਿਆ ਗਿਆ ਵੀ ਐਕਸੀਡੈਂਟ ਹੋਇਆ ਇਹ ਤਾਂ ਹੀ ਆਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈੱਥ ਜਿਹੜੀ ਬਾਡੀ ਆ ਉਹ ਕੋਈ ਸਾਡੀ ਇਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਇੱਥੇ ਪੰਜਾਬ ਚ ਦਿੱਤੀ ਜਾਵੇ ਤੇ ਜੀ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ ਕੀ ਗੱਲ ਹੋਈ ਜੀ ਅਵਿੰਦਰ ਸਿੰਘ ਸਰਦਾਰ ਨਿਰਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਦੇ ਗੋਮਾਲਤ ਸਿਲੇਈ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਤ ਵਿਦੇਸ਼ ਚ ਰਹਿ ਰਿਹਾ ਸੀ ਕਰ 8 ਸਾਲ ਹੋ ਗਏ ਕਿਹੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਚ ਉਹਨਾਂ ਦੀ ਕਿਹੇ ਹਾਦਸੇ ਕਰਨਾ ਜਿਹੜੀ ਮੌਤ ਉਹਦੇਖ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਇਹਨਾਂ ਰਹੀਆਂ ਵੀਰਾਂ ਗਾੜੀ ਤੇ ਸਰਕਾਰ ਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨਆਰਆਈ ਵੀਰ ਜਿਹੜੇ ਵੱਡੇ ਦੇਲ ਵਾਲਿਆ ਉਹ ਸਹਿਯੋਗ ਕਰਨ ਜਿਹੜੀ ਉਹਦੀ ਡੈੱਡ ਬਾਡੀ ਆ ਅਹੀਂ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਆ ਹੋਰ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬਾਡੀ ਜਿਹੜੀ ਇੱਧਰ ਲਿਆਂਦੀ ਜਾਵੇ ਹਾਂਜੀ ਕੀ ਗੱਲ ਹੋਈ ਜੀ ਕੀ ਨਾਮ ਸੀ ਜਿਹੜਾ ਦਾ ਤੇ ਕਿਹੜਾ ਪਿੰਡ ਆ ਜੀ ਮਰਿੰਦਰ ਸਿੰਘ ਨਹਾਏ ਦਾ ਜੀ ਗੱਗੂਮਾਲ ਪੈਂਡਿਆ ਆਲੇ ਮੇਰੇ ਨਾਲ ਲਟਕਾ ਹੈ ਜੀ ਸੱਤਾਂ ਸਾਲਾਂ ਬਾਅਦ ਅੱਗੇ ਆਇਆ ਸੀ 2 ਮਹੀਨੇ ਇੱਥੇ ਰਹਿ ਕੇ ਗਿਆ 2 ਮਹੀਨੇ ਗਏ ਨੂੰ ਹੈ ਦੋ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਚੱਕਰ ਬਣਿਆ ਖਬਰ ਕਿ ਤਰਾਈ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੀ ਛੱਡਣੀ ਗੱਡੀ ਲਿਖ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡੈ ਮਿੱਟ ਕੱਸਦੇ ਹੀ ਉਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਉਹਨਾਂ ਨੂੰ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੋੜ ਮੁਖੇ ਤੇ ਹੀ ਇੱਥੇ ਹੋ ਗਈ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਕੋ ਵੀ ਮੰਗ ਕਰਦੇ ਹੋ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਵਾਸ਼ ਆਉਣੀ ਚਾਹੀਦੀ ਆ ਅਸੀਂ ਇੱਥੇ ਆਪਣਾ ਸਤਾਰ ਕਰੀਏ ਸਾਡੀ ਇੰਨੀ ਮਸਤ ਕਰਨ ਵੀ ਇੱਥੇ ਪੁੰਚਣਾ ਚਾਹੀਦਾ ਜਿੰਨੇ ਸਾਡੀ ਮਾਤਰੋ ਹਸਦੀ ਆ ਕਰਨੇ